ਹਾਂਜੀ, ਆਪਾਂ ਰੋਟੀ ਨਾਲ ਜਿਹੜੀ ਲੱਸੀ ਪੀਂਦੇ ਆ, ਤੁਹਾਨੂੰ ਉਹ ਬਣਾਉਣੀ ਦੱਸਦੇ ਆ ਵੀ ਇਹਦੇ 'ਚ ਆਪਾਂ ਕਿਹੜੇ ਕਿਹੜੇ ਮਸਾਲੇ ਪਾਉਣੇ ਨੇ ਤੇ ਕਿਹੜੇ ਆਪਾਂ ਛੱਡਣੇ ਨੇ। ਆਪਾਂ ਅੱਧੀ ਕਿਲੋ ਦਹੀਂ ਲਿਆ, ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲੈਂਦੇ ਆ। ਦਹੀਂ ਫੈਂਟ ਲਿਆ ਜੀ ਆਪਾਂ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਬੇਬੀ ਸਪੂਨ ਲਿਆ ਆਪਾਂ ਨੇ ਛੋਟੇ ਵਾਲਾ, ਇੱਕ ਚਮਚਾ ਆਪਾਂ ਜੀਰਾ ਭੁੰਨਿਆ ਹੋਇਆ ਪਾਵਾਂਗੇ, ਇੱਕ ਚਮਚਾ ਹੀ ਆਪਣੇ ਕੜੀ ਪੱਤਾ, ਕੜੀ ਪੱਤਾ ਆਪਾਂ ਨੇ ਸੁਕਾਇਆ ਹੋਇਆ, ਇੱਕ ਚਮਚਾ ਹੀ ਆਪਾਂ ਸਹੰਜਣੇ ਦਾ ਲਵਾਂਗੇ, ਇੱਕ ਸਪੂਨ ਹੀ ਆਪਾਂ ਨੂਣ ਦਾ ਪਾਵਾਂਗੇ ਇਹਦੇ ਵਿੱਚ। ਆਪਣੇ ਟੇਸਟ ਦੇ ਮੁਤਾਬਕ ਆਪਾਂ ਪਾਵਾਂਗੇ ਕਾਲੀ ਮਿਰਚ। ਇਹਨਾਂ ਮਸਾਲਿਆਂ ਨੂੰ ਆਪਾਂ ਰਲਾ ਲਾਂਗੇ। ਆਪਾਂ ਮਸਾਲੇ ਕਿਹੜੇ ਛੱਡਣੇ ਨੇ ਵੀ ਆਪਾਂ ਕੋਈ ਵੀ ਜਿਵੇਂ ਗਰਮ ਮਸਾਲਾ ਵਿੱਚ ਪਾ ਲੈਣੇ, ਉਹ ਨਹੀਂ ਪਾਉਣਾ, ਪਿਆਜ਼ ਨਹੀਂ ਪਾਉਣਾ। ਜੇ ਆਪਾਂ ਕੱਲੀ ਲੱਸੀ ਪੀਣੀ ਆ, ਫਿਰ ਆਪਾਂ ਪਿਆਜ਼ ਵਗੈਰਾ ਪਾ ਸਕਦੇ ਹਾਂ। ਜੇ ਆਪਾਂ ਰੋਟੀ ਦੇ ਨਾਲ ਲੱਸੀ ਪੀਣੀ ਆ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਨਹੀਂ ਪਾਉਣਾ ਹੈਗਾ, ਪਿਆਜ਼ ਤੋਂ ਬਿਨਾਂ ਬਣਾਉਣੀ ਆ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਪਾਣੀ ਠੰਡਾ। ਆਪਾਂ ਚੰਗੀ ਤਰ੍ਹਾਂ ਲੱਸੀ ਨੂੰ ਰਲਾ ਲੈਣਾ। ਦੇਖੋ ਲੱਸੀ ਕਿੰਨੀ ਵਧੀਆ ਬਣੀ ਆ। ਇਹਨਾਂ ਦੇ ਫਾਇਦੇ ਬਹੁਤ ਆ, ਕੜੀ ਪੱਤੇ ਦਾ ਫਾਇਦਾ ਬਹੁਤ ਆ ਆਪਾਂ ਨੂੰ, ਸਹੰਜਣੇ ਦਾ ਆਪਾਂ ਨੂੰ ਸਾਰਾ ਹੀ ਪਤਾ, ਸੌ ਰੋਗਾਂ ਦੀ ਦਾ ਇੱਕੋ ਹੀ ਇਲਾਜ ਆ ਇਹਦਾ ਸਹੰਜਣਾ। ਤੁਹਾਨੂੰ ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ।